ਲੈ ਚੜਾਈ ਦਾ ਸਾਗ ਹੋ ਗਿਆ ਹੈ, ਵਿੱਚ ਆ ਚੀਰਨੀ ਕੀ ਕਹਿੰਦੇ ਹੁੰਦੇ ਨੇ ਪਾਲਕ ਦੀ ਤੇ ਸਰੋਂ ਦੀ ਦਿੱਤੀ ਆ ਸਾਗ ਕਰ ਲਿਆ ਤੀ, ਸਾਗ ਤਾਂ ਲਿਆ ਧਾਰਾ। ਜੇ ਹੁਣ ਕਿਰਨਾ ਆ ਜੇ ਨਾ ਮੇਰੀ ਨੂੰ ਚੰਗੀ ਗੱਲ ਹੈਗੀ। ਕਹਿੰਦੀ ਤਾਂ ਹੈਗੀ ਤੀ ਵੀ ਗੱਡੀ ਚੜੀ ਹੋਈ ਹੈਗੀ ਹੈ, ਹਲੇ ਤੱਕ ਨਹੀਂ ਟ੍ਰੇਨ ਪਹੁੰਚੀ। ਇੱਕ ਅੱਗ ਲਾਉਣੀਆਂ ਗੱਡੀਆਂ ਲੇਟ ਪੇਟ ਹੋ ਜਾਂਦੀਆਂ ਨੇਗੀਆਂ। ਅੱਜ ਤਾਂ ਬੱਸ ਤੇ ਮਰ ਜਾ ਤੂੰ ਆ ਜਾ ਹੈ, ਨਾਲੇ ਤੇਰਾ ਆਧਾਰ ਕਾਰਡ ਆ ਦੋ ਪੈਸੇ ਤੇਰੇ ਬਟੂਏ 'ਚ ਰਹਿ ਜਾਣਗੇ ਹੈ। ਉਹੀ ਮਰ ਜਾਂਦੀ ਡੁੱਬ ਲਾਂਦੀ ਆ ਘਰੇ ਮੇਰੇ ਵਾਸਤੇ ਕੋਈ ਖਾਣ ਪੀਣ ਨੂੰ ਕੋਈ ਚੀਜ਼ ਲਿਆਉਂਦੀ। ਇੱਕ ਉਹ ਮੇਰੇ ਭਾਈ ਤੋਂ ਡਰ ਲੱਗਦਾਗਾ ਕਿਤੇ ਉਹ ਨਾ ਆ ਜੇ ਹੈ। ਮੇਰੀ ਨੂੰਹ ਤਾਂ ਪਹਿਲੀ ਮੇਰੇ ਤੇ ਸ਼ੱਕ ਕਰਦੀ ਹੈ ਵੀ ਆ ਮਾਮਾ ਕਹਿੰਦਾ ਤੀਏ ਇੱਕ ਦਿਨ ਆ ਜਾਂਦਾਗਾ, ਤੀਏ ਇੱਕ ਦਿਨ ਆ ਜਾਂਦਾਗਾ। ਚੱਲ ਜੇ ਮਾੜਾ ਜਿਹਾ ਮੇਰਾ ਪੁੱਤ ਕਮਾਉਂਦਾਗਾ ਤਾਂ ਉਹਨੂੰ ਮੈਂ ਦੋ ਪੈਸੇ ਝਾੜਦਾ ਨਹੀਂ, ਫਿਰ ਕੀ ਹੋ ਗਿਆ ਹੈ? ਜੇ ਭੈਣ ਭਾਈ ਦੇ ਕੰਮ ਨਹੀਂ ਆਊਗਾ ਫਿਰ ਆਵਾਂਗੇ ਵੀ ਕੰਮ ਕਿਹਦੇ ਹੈ? ਭੈਣ ਭਾਈਆਂ ਦੇ ਪਰਦੇ ਰੱਖਣੇ ਪੈਂਦੇ ਨੇ। ਕੀ ਕਰਾਂ ਪੁੱਤੇ ਦਾ ਮੈਂ? ਹਾਏ ਹਾਏ, ਇਹ ਵੀ ਸਿਆਪਾ ਗਾ। ਜੇ ਮੇਰਾ ਭਾਈ ਵਗ ਜੇ ਮਾੜਾ ਜਿਹਾ ਕਹਿੰਦਾ ਟਾਈਮ ਤੇ ਚੰਗੀ ਗੱਲ ਆ। ਨਾਲੇ ਮੈਂ ਕਹੀ ਜਾਂਦੀ ਆ ਬਾਈ ਤਾਂ ਚਾਹ ਵੀ ਪੀ ਲਿਆ, ਪਾਣੀ ਵੀ ਪੀ ਲਿਆ, ਰੋਟੀ ਖਾ ਲਈ, ਪਾਣੀ ਵੀ ਤੂੰ ਵਗ ਜਾ ਹੁਣ, ਤੈਨੂੰ ਬਥੇਰੇ ਦਿਨ ਹੋ ਗਿਆ ਇਹਨੂੰ ਹੁਣ ਬਾਹਰ ਨੂੰ ਲੰਘਿਆ ਹੋਇਆ। ਆਈ ਨੀ ਬੈਗ ਆ ਪਿਆ ਮੈਨੂੰ ਲੱਗਦਾ, ਉਹ ਪਿਆ ਬੈਗ। ਆਈ ਨੀ ਤਵਾਰ ਉਧਰੋਂ ਕਿਰਨਾ ਆ ਜੇ ਬਹੂ ਆ ਜੂਗੀ, ਉਧਰੋਂ ਮਰ ਜੂਗਾ ਆਪ ਆ ਜੂਗਾ ਉਰੇ, ਉਹਨੇ ਫੇਰ ਕਲੇਸ਼ ਪਾ ਲੈਣਾ, ਮੰਮੀ ਆ ਮਾਮਾ ਕੀ ਲੈਣ ਆਇਆਗਾ। ਨਾਲੇ ਪਤਾ ਹੈ ਵੀ ਮੇਰੇ ਤੇ ਤਾਂ ਇੰਨਾ ਲੱਗਦੀ ਆ ਉਹ। ਦੱਸ ਮੈਂ ਕੀ ਕਰਾਂ? ਹਾਏ ਹਾਏ, ਚਲ ਮਿਰਚਾਂ ਰਗੜ ਲਾਂ, ਲੇਟ ਹੋਈ ਜਾਂਦੇ, ਉੱਤੋਂ ਆਥਣ ਹੋਈ ਜਾਂਦਾ, ਦਿਨ ਚੜਦਾ ਕਿ ਛਿਪਦਾ। ਇੱਕ ਉਹ ਕੁੜੀ ਮੇਰੀ ਯਾਦ ਆ ਗਈ ਸੱਚ, ਉਹ ਵੀ ਮੈਂ ਤਾਂ ਗੱਲ ਭੁੱਲ ਗਈ ਨੀ, ਮੈਂ ਮਰ ਜਾ। ਅੱਜ ਉਹ ਆ ਜੂਗੀ, ਤਿੰਨ ਦਿਨ ਹੋ ਗਏ ਮੇਰੇ ਨੂੰ ਤਾਂ ਲੈ ਉੱਧਰ ਨਹੀਂ ਜਾਇਆ ਜਾਂਦਾ। ਨਾਲੇ ਉਹ ਸੀਬੋ ਦੱਸ ਕੇ ਗਈ ਸੀ ਵੀ ਟੋਬੇ ਵਾਲੇ ਬਾਬੇ ਲਵੇ ਜਾਏ, ਉਹ ਲੇਚੀਆਂ ਕਰਕੇ ਦਿੰਦਾਗਾ। ਕਹਿੰਦਾ ਮਾੜੀ ਜਿਹੀ ਇੱਕ ਲੇਚੀ ਚਾਹ ਦੇ ਗਲਾਸ ਚ ਪਾ ਦੀ, ਬਹੂ ਐ ਐ ਥੋੜੀ ਵੀ ਪੇਕਿਆਂ ਕਹੀਂ ਮੂੰਹ ਕਰ ਜੂਗੀ। ਕਹਿੰਦੀ ਐ ਘਰੋਂ ਪੈਰ ਨਹੀਂ ਪੱਟਣਾ ਹੈਗਾ, ਘਰ ਚ ਮੋਹ ਪਾ ਲੂਗੀ। ਮੈਂ ਤਾਂ ਉਹ ਵੀ ਭੁੱਲ ਗਈ। ਇਹ ਤਾਂ ਇੰਨੀ ਤਵਾਰ ਜੇ ਵੱਡੀ ਅੱਜ ਆਈ ਹੈਗੀ, ਇੱਕ ਰਾਤ ਕੱਟ ਕੇ ਤੜਕੇ ਨੂੰ ਫੇਰ ਝੋਲਾ ਚੱਕ ਕੇ ਪੇਕਿਆਂ ਨੂੰ ਤੁਰ ਪਏ। ਇੱਕ ਇਹਦੀ ਮਾਂ ਕਲੈਣੀ ਐਡੀ ਹਰਾਂਬੜਾ ਨਾ, ਅੱਜ ਨਾ ਮਾਮਾ ਹੋਣ ਨਾ ਇਹ ਘਰ ਨਹੀਂ ਬਸਣ ਦਿੰਦੀਆਂ ਹੈਗੀਆਂ ਹੈ। ਐ ਫੋਨ ਕਰੀ ਜਾਊਗੀ ਨਾ ਉਹਨੂੰ ਰਾਤ ਨੂੰ ਟੇਕ ਐ ਨੀ ਤਵਾਰ ਮਗਰੇ ਫੋਨ ਕਰੀ ਜਾ ਵੀ ਮਗਰੀ ਮੁੜ ਜੇ ਉਧਰ ਹੀ ਮਸਾਂ ਆਉਂਦੀ ਹੋਣੀ। ਉਹਨੂੰ ਐ ਥੋੜੀ ਆ ਮੇਰੀ ਧੀ ਕੱਲੀ ਆ, ਮੇਰੀ ਧੀ ਕੱਲੀ ਹੈਗੀ। ਮੇਰਾ ਪੁੱਤ ਉਹਨੂੰ ਬਾਰਡਰ ਤੇ ਕੱਲਾ ਨਹੀਂ ਦਿੰਦਾ ਹੈਗਾ ਹੈ ਵੀ ਉਹ ਵੀ ਤਾਂ ਕੱਲਾ ਰਹਿੰਦਾ ਹੀ ਆ ਬਾਰਡਰ ਤੇ, ਉਹ ਵੀ ਤਾਂ ਰਾਤਾਂ ਝਾਕਦੇ ਹੀ ਐ। ਤੇਰੀ ਧੀ ਲਵੇ ਤਾਂ ਫੇਰ ਵੀ ਇੱਥੇ ਮੈਂ ਆਂਗੀ, ਸਾਰੇ ਆਂਗੇ, ਤੂੰ ਆ ਜਾਨੀ ਆ ਹੈ ਧੀਏ ਇੱਕ ਦਿਨ। ਹੁਣ ਤਾਂ ਟੋਬੇ ਵਾਲੇ ਬਾਬੇ ਲਵੇ ਵੀ ਮੈਨੂੰ ਜਾ ਕੇ ਆਉਣਾ ਹੀ ਪਊਗਾ। ਇਹ ਕੀ ਜਾਣੂਗੀ ਜਿਹੜੀ ਮਾਂ ਮਾਂ ਕਰਦੀ ਫਿਰੀ ਜਾਂਦੀ ਆ ਨਾ, ਜਿਹੜੀ ਮੈਨੂੰ ਮਾਂ ਮਾਂ ਕਰੇ ਫਿਰ ਇਹ। ਹਾਂ, ਆਪਦੀ ਮਾਂ ਨੂੰ ਇਹ ਮੇਰੀ ਮੰਮੀ ਮੇਰੀ ਮੰਮੀ। ਜੇ ਵੱਡੀ ਨੇ ਮੈਨੂੰ ਮੰਮੀ ਕਹਿ ਕੇ ਨਹੀਂ ਕਦੇ ਦੇਖਿਆ, ਜਿਹੜੀ ਸਾਰੇ ਚੌ ਲਾਡ ਪੂਰੇ ਕਰਦੀਆਂ। ਆਪਦੀ ਮਾਂ ਦੀਆਂ ਰੋਜ਼ ਤਰੀਫਾਂ ਕਰੀ ਜਾਊਗੀ ਉਹਦੀਆਂ ਲਿਬੜੇ ਜਿਹੇ ਖੁਰੜੇ ਵਾਲੀਆਂ, ਨਹਾਉਂਦੀ ਨਹੀਂ ਧੋਂਦੀ ਨਹੀਂ, ਭੇਡ ਵਰਗੀ ਮੁਸਕ ਮਾਰਦੀ ਹੈ।
ਹਾਏ ਮੈਂ ਮਰ ਜਾ, ਨੀ ਗਰਮੀ ਨੇ ਵੀ ਨਾ ਬੱਸ ਕਰਾਈ ਪਈ ਆ। ਅੱਗ ਲੱਗਣਾ ਜੇਠ ਹਾੜ ਦਾ ਮਹੀਨਾ ਆ। ਮਾਂ ਜਹੀ ਊਂ ਤਾਂ ਮੈਨੂੰ ਕਹਿ ਦੂਗੀ ਛੇਤੀ ਆ ਜਾ, ਛੇਤੀ ਆ ਜਾ, ਮੇਰਾ ਕੌਲਾ ਵੱਢ ਕੇ ਖਾ ਲਿਆ ਹੈ। ਤੀਹੋ ਕਾਲ ਨਾ ਕੁਛ ਖਾਣ ਦਿੰਦੀ ਆ ਨਾ ਪੀਣ ਦਿੰਦੀ ਆ। ਅੱਗ ਲੱਗਣਾ ਪਾਣੀ ਵੀ ਲੰਘਣਾ ਮੁਸ਼ਕਲ ਕਰਤਾ ਮੇਰਾ। ਰੋਜ਼ ਆਪਦੇ ਗੋਡੇ ਮੋਢੇ ਚੜਾਈ ਬੈਠੂ, ਕਦੇ ਉਹ ਆਜੂ, ਉਹ ਨਿਕਲੂਗਾ, ਉਹਦੇ ਆਜੂਗੀ। ਵੀ ਮੇਰੇ ਕੋਲ ਤਾਂ ਸਾਰਾ ਸਰੀਕਾ ਭਾਈਚਾਰਾ ਮੇਰੇ ਤਾਂ ਵਰਤਦਾਗਾ। ਅੱਜ ਇਹ ਖਾਣੇ ਦਾ ਕਿਸੇ ਨੂੰ ਆਏ ਨਹੀਂ ਕਹਿ ਸਕੀ ਵੀ ਮੇਰੀ ਨੂੰਹ ਆਉਂਦੀ ਆ, ਉੱਥੇ ਸਟੇਸ਼ਨ ਤੇ ਉਤਰੀ ਹੋਣੀ ਆ, ਕੋਈ ਲੈ ਆਵੇ। ਲੈ ਹਾਏ ਮੈਂ ਮਰ ਜਾ, ਨੀ ਆ ਕੀ ਕਰਨਾ, ਇਹ ਤਾਂ ਲੋਕ ਲਾ ਕੇ ਪਤਾ ਨਹੀਂ ਕਿੱਧਰ ਚਲੀ ਗਈ। ਨਾਲੇ ਮੈਂ ਜੈਕ ਖਾਣੇ ਦਾ ਫੋਨ ਕੀਤਾ ਵੀ ਮਾਂ ਮੈਂ ਆਉਣੀ ਆਗੀ, ਵੀ ਤੂੰ ਘਰੇ ਬਹਿ ਜਾ। ਹੁਣ ਪਤਾ ਨਹੀਂ ਕਿਹਦੇ ਕੌਲੇ ਕੱਸਦੀ ਹੋਣੀ ਆ। ਹੂੰ। ਚਲ ਦੇਖਾਂ, ਚਾਬੀ ਖਬਰ ਇੱਥੇ ਹੀ ਰੱਖੀ ਹੋਵੇ ਕਿਤੇ।
ਲੈ ਉਹ ਆਉਂਦੀ ਆ ਤੁਰੀ, ਕਮੇ ਹੌਂਕਦੀ ਆਉਂਦੀ ਆ, ਦੇਖ ਤਾਂ ਸਹੀ। ਲੈ ਬੂਥਾ ਚੱਕੀ ਵੀ ਤੂੰ ਆ ਬੈਗ ਤਾਂ ਨਪੁੱਤੇ ਦੇ ਅੰਦਰ ਧਰਿਆ, ਇਹ ਵੀ ਮੋਢੇ 'ਚ ਟੰਗੀ ਆਉਂਦੀ ਹੈਗੀ ਦੇਖਦਾ। ਹੋਰ ਆ ਗਈ ਪੁੱਤ?
ਹਾਂਜੀ ਮਾਂ, ਮੈਂ ਮੱਥਾ ਟੇਕਦੀ ਆ।
ਜਿਉਂਦੀ ਵਸਦੀ ਰਹਿ ਬੁੱਢੇ ਸੁਹਾਗਣ ਹੋ, ਰੱਬ ਤੈਨੂੰ ਬੱਚਾ ਦੇਵੇ। ਮੈਨੂੰ ਐਂ ਦੱਸ, ਹੋਰ ਤੇਰੇ ਮੰਮੀ ਡੈਡੀ, ਤੇਰੇ ਭੈਣ ਭਰਜਾਈ ਸਾਰੇ ਠੀਕ ਤੇ ਪੁੱਤ?
ਮਾਂ ਉਹ ਤਾਂ ਸਾਰੇ ਠੀਕ ਸੀ, ਮੈਨੂੰ ਤਾਂ ਉਹਨਾਂ ਦਾ ਫਿਕਰ ਨਹੀਂ ਰਹਿੰਦਾ, ਫਿਕਰ ਤਾਂ ਮੈਨੂੰ ਤੇਰਾ ਰਹਿੰਦਾਗਾ।
ਹਾਂ। ਹਾਂ।
ਜਦੋਂ ਤੇਰਾ ਫੋਨ ਆ ਗਿਆ ਨਾ, ਮੈਂ ਤਾਂ ਮੇਰੀ ਭਰਜਾਈ ਤੇ ਮੇਰੀ ਮਾਂ ਉਹਨਾਂ ਨੂੰ ਸਾਰਿਆਂ ਨੂੰ ਫੋਨ ਘੁਮਾ ਤੇ ਵੀ ਭਾਈ ਹੁਣ ਤੇ ਸਾਡੀ ਮਾਂ ਦਾ ਫੋਨ ਆ ਗਿਆ, ਮੈਂ ਤਾਂ ਚੱਲੀ ਆ।
ਅੱਛਾ, ਇੰਨੀ ਸਿਆਣੀ ਹੋ ਗਈ ਹੈ। ਉਹ ਉਹ ਦੇਖ ਗੱਲ ਗੱਲ ਸੁਣ, ਆਕੇ ਤੈਨੂੰ ਚਾਹ ਨਹੀਂ ਪਾਣੀ ਨਹੀਂ, ਆਕੇ ਫੇਰ ਨਾ ਤੇਰੇ ਨਾਲ ਮੇਰੀ ਖੜਕ ਜੇ, ਫੇਰ ਅਗਲਾ ਬੁੜੀਆਂ ਨੂੰ ਮਾੜੀ ਕਹਿ ਜਾਂਦਾ, ਨਾਲੇ ਚੋਰ ਨਾਲੇ ਚਤਰਾਈ ਹੈ।
ਮਾਂ ਤੈਨੂੰ ਪਤਾ ਤਾਂ ਹੈਗਾ।
ਤੇਰੇ ਪੇਕਿਆਂ ਨੇ ਤੈਨੂੰ ਰੱਖਿਆ ਨਹੀਂ ਹੈ, ਜਦ ਕਦ ਕੰਮ ਆਉਂਦਾ ਉਹਦਾ ਘਰੇ ਕੰਮ ਆਉਂਦਾਗਾ।
ਲੈ ਮਾਂ ਤੂੰ ਹੀ ਨਾ ਆਏ ਮੈਨੂੰ ਆਉਣ ਸਾਰ ਬੋਲੀ ਜਾਇਆ ਕਰ। ਮੈਂ ਤਾਂ ਤੇਰੇ ਮੂੰਹ ਨੂੰ ਆ ਗਈ, ਬਾਕੀ ਤੇਰਾ ਮੁੰਡਾ ਮੈਨੂੰ ਫੋਨ ਕਰੀ ਜਾਂਦਾ ਸੀ ਵੀ ਭਾਈ ਛੇਤੀ ਘਰ ਨੂੰ ਆ ਜਾ, ਛੇਤੀ ਘਰ ਨੂੰ ਆ ਜਾ, ਮੈਂ ਛੁੱਟੀ ਆਉਣਾ, ਉਹਦੇ ਕਰਕੇ ਆ ਗਈ। ਨਹੀਂ ਮੇਰਾ ਕਿਹੜਾ ਆਉਣ ਨੂੰ ਜੀ ਕਰਦਾ ਸੀ। ਕਿਹੜੀ ਕੁੜੀ ਹੁੰਦੀ ਆ ਜਿਹਦਾ ਮਾਂ ਪਿਓ ਦੇ ਘਰੋਂ ਆਉਣ ਨੂੰ ਜੀ ਕਰਦਾ ਹੁੰਦਾ?
ਹਾਂ, ਫੇਰ ਤੈਨੂੰ ਮੁੰਡੇ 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 ਨੇ ਸੁੱਟੀ ਆਉਣਾ ਜੱਗੀ ਨੇ, ਉਹਦੇ ਛਿੱਤਰਾਂ ਤੋਂ ਡਰਦੀ ਆਈਆਂ ਤੂੰ, ਮੇਰਾ ਬਿਰਬਾ ਕਾਹਨੂੰ ਪਾਉਣੀ ਆ ਵਿੱਚ ਫੇਰ?
ਓਹੋ ਮਾਂ, ਉਹਨੇ ਤਾਂ ਛੁੱਟੀ ਆਉਣਾ, ਫਿਰ ਮੈਨੂੰ ਆਏ ਸੀ ਵੀ ਜੇ ਉਹ ਛੁੱਟੀ ਆ ਗਿਆ ਨਾਲੇ ਤਾਂ ਤੁਹਾਡਾ ਪਤਾ ਲੱਗ ਜੂ, ਨਾਲੇ ਫਿਰ ਉਹ ਕੁਛ ਮੈਨੂੰ ਕਹੂਗਾ ਵੀ ਖਾਨੀ ਤੁਹਾਡੀ ਆਪਸ 'ਚ ਬਣਦੀ ਨੀ, ਜਿਹੜੀਆਂ ਤੁਸੀਂ ਐ ਖੱਖੜੇ ਖਰੇਲੀਆਂ ਹੋਏ।
ਹੈ?
ਮੈਂ ਤਾਂ ਤਾਂ ਕਿਹਾ ਵੀ ਆਪਣੇ ਘਰ 'ਚ ਕਲੇਸ਼ ਨਾ ਪਵੇ, ਉਦੋਂ ਪਹਿਲਾਂ ਮੈਂ ਆ ਜਾਵਾਂ।
ਅੱਛਾ, ਗੱਲਾਂ ਲੁਕੋ ਗੱਲਾਂ ਲੁਕਾਉਣੀ ਆ ਤੂੰ ਹੈ?
ਹਾਂ ਲੈ ਮਾਂ ਮੇਰੀ ਗੱਲ ਸੁਣ ਲੈ, ਮੈਂ ਕਰੀਆਂ ਗੱਲਾਂ ਲੁਕਾਉਣੀਆਂ, ਮੈਂ ਤਾਂ ਸਗੋਂ ਤੁਹਾਡੇ ਗੱਲਾਂ ਤੇ ਪਰਦੇ ਪਾਉਣੀ ਆ ਵੀ ਉਹਨੂੰ ਕਿਸੇ ਗੱਲ ਦਾ ਪਤਾ ਨਾ ਲੱਗੇ।
ਗੱਲ ਸੁਣ ਲੈ ਮੇਰੀ। ਅੱਛਾ, ਮੇਰੀਆਂ ਗੱਲਾਂ ਤੇ ਪਰਦੇ ਪਾਉਣੀ ਐ। ਅੱਡੇ ਹੈ ਜਾਂ ਮੈਂ ਕੀ ਖੂਹ ਪੱਟ ਤੱਕ ਮੈਂ ਗੱਲਾਂ ਤੇ ਪਰਦੇ ਪਾਉਣੀ ਐ। ਪਰਦੇ ਤਾਂ ਮੈਂ ਤੇਰੀਆਂ ਗੱਲਾਂ ਤੇ ਪਾਉਣੀ ਐ। ਮੈਂ ਕਿਹਾ ਉਹਦੀ ਮਾਂ ਦੇ ਦੌਰਾ ਪੈ ਗਿਆ ਤੀ, ਬਿਮਾਰ ਹੋ ਗਈ ਤੀ, ਉਹਦਾ ਪਤਾ ਲੈਣ ਗਈ ਹੋਈ ਐ।
ਹਾਏ ਮੈਂ ਮਰ ਜਾ।
ਹਾਂ।
ਮਾਂ, ਹਜੇ ਮੈਂ ਚਾਹ ਨਾ ਪਾਣੀ, ਮੈਨੂੰ ਆਉਂਦੀ ਦੀ ਕੁੱਤੇ ਖਾਣੀ ਕਰਨ ਬਹਿ ਗਈ, ਦੇਖ ਲੈ ਤੂੰ।
ਨਾ ਕੁੱਤੇ ਖਾਣੀ ਕਰੂੰਗੀ, ਅਗੇ ਮੈਂ ਪਰਦੇ ਪਾਉਣੀ ਆ ਨਾਲੇ ਘੁੱਗੀ ਹੈ, ਫਿਰ ਮੇਰੇ ਮੂੰਹ ਚੋਂ ਲਿਕੜਿਆ ਤੇ ਸ਼ਲੋਕ ਬਾਰ-ਬਾਰ ਮੈਨੂੰ ਤੈਨੂੰ ਸੁਣਾਉਣੀਆਂ ਪੈਂਦੀਆਂ ਨੇਗੀਆਂ। ਆਏ ਨੀ ਕਹਿੰਦੀ ਵੀ ਮੁੰਡੇ ਨੇ ਆਉਣਾ ਹੁਣ ਛੁੱਟੀ ਵੀ ਭਾਈ ਮੈਂ ਤਾਂ ਉਹਦੇ ਛਿੱਤਰਾਂ ਤੋਂ ਡਰਦੀ ਆਈ ਆਂ ਜੀ।
ਹਾਂ ਚੱਲ ਜਿਹੜਾ ਹੋ ਗਿਆ ਸੋ ਹੋ ਗਿਆ, ਮੇਰੀ ਗੱਲ ਸੁਣ ਲੈ।
ਹਾਂ।
ਨਾਲੇ ਜਦੋਂ ਮੈਂ ਉੱਥੇ ਜਾਂਦੀ ਸੀ ਨਾ, ਮਾਮਾ ਤੁਰਿਆ ਜਾਂਦਾ ਸੀਗਾ ਨਾ, ਉਹ ਕੀ ਤੀਜੇ ਕੁ ਦਿਨ ਆ ਜਾਂਦਾ।
ਹੂੰ। ਹਾਂ ਤੁਰੇ। ਅੱਛਾ, ਤੂੰ ਤਾਂ ਮ- ਨਾ ਅੱਡੀਆਂ ਨੂੰ ਥੁੱਕ ਲਾ ਕੇ ਜਾ ਵੜੀ ਪੇਕੇ ਹੈ, ਤੈਨੂੰ ਤੇਰੀ ਮਾਂ ਪਿਓ ਚੰਗੇ ਹੋ ਗਏ।
ਅੱਛਾ।
ਅੱਛਾ, ਇਹਦਾ ਮਤਲਬ ਮੇਰਾ ਭੈਣ ਭਾਈ ਵੀ ਨਾ ਕੋਈ ਆਵੇ ਮੇਰੇ ਲਵੇ ਹੈ।
ਪਤਾ ਮਾਂ ਮੈਨੂੰ ਪਤਾ ਕੀ ਕਰਨ ਆਉਂਦਾ ਉਹ, ਉਹਨੂੰ ਤੂੰ ਦਿੰਨੀ ਆ ਨਾ ਰੋਕੜੇ ਤਾਂ ਆਉਂਦਾ ਉਹ।
ਹਾਂ,
ਨਾਲੇ ਐਂ ਸੋਚ ਲਿਆ ਕਰ ਵੀ ਮੇਰੇ ਘਰ ਵਾਲਾ ਕਿਵੇਂ ਕਮਾਉਂਦਾਗਾ, ਬਾਰਡਰ ਤੇ ਉਹ ਕਿਵੇਂ ਡਿਊਟੀਆਂ ਕਰਦਾਗਾ, ਲੋਕਾਂ ਨੂੰ ਖਵਾਉਣ ਲਈ ਨੀ ਉਹ ਕਮ- ਬਣਾਉ ਕਮਾਉਂਦਾ ਹੈਗਾ।
ਮੇਰੀ ਗੱਲ ਸੁਣ, ਆ ਤੇਰਾ ਪਿਓ ਕਿ ਨਾ ਜਦ ਮੇਰਾ ਆਦਮੀ ਕਿ ਨਾ ਭੋਰਾ ਭੋਰਾ ਜਿਹਾ ਨੂੰ ਛੱਡ ਕੇ ਮਰ ਗਿਆ ਸੀ ਨਾ, ਉਦੋਂ ਮੇਰੇ ਭਾਈ ਦੀ ਕਮਾਈ ਨਾਲੇ ਮੈਂ ਆਪਦੇ ਬੱਚੇ ਪਾਲੇ ਤੇ। ਮੇਰਾ ਭਾਈ ਵੀ ਦਿਹਾੜੀਆਂ ਕਰਦਾ ਸੀ, ਕਦੇ ਕੁਛ ਕਰਦਾ ਸੀ, ਮੈਨੂੰ ਦੇ ਕੇ ਜਾਂਦਾ ਸੀ ਪੈਸਾ ਟਕਾ ਵੀ ਲੈ ਭੈਣੇ ਕੋਈ ਨਾ ਤੂੰ ਤੰਗੀ ਨਾ ਕੱਟ। ਜੇ ਅੱਜ ਮੇਰਾ ਪੁੱਤ ਨੌਕਰੀ ਲੱਗ ਗਿਆ, ਜੇ ਮੈਂ ਮੇਰੇ ਭਾਈ ਨੂੰ ਪੰਜੀ ਦਸੀ ਦੇ ਦਾਨੀ ਆ, ਹੈ ਤੈਨੂੰ ਸ਼ਰੀਕਾ ਹੋ ਗਿਆ? ਤੈਨੂੰ ਕੀ ਪਤਾ ਮੇਰੇ ਭਾਈ ਨੇ ਮੇਰੇ ਕਿਹੜੇ ਕਿਹੜੇ ਵਕਤ ਟਪਾਏ ਨੇ। ਤੈਂ ਤਾਂ ਕਹਿਤਾ ਮੂੰਹ ਚੱਕ ਕੇ ਆਕੇ ਭਾਈ ਨੂੰ ਦੇ ਦੇਣੀ ਆ, ਮਾਮੇ ਨੂੰ ਪੈਸੇ ਦੇ ਦੇਣੀ ਹੈਗੀ।
ਮਾਂ ਮੇਰੀ ਗੱਲ ਸੁਣ ਲਾ, ਇੱਕ ਤਾਂ ਮੈਂ ਊਂ ਗਰਮੀ ਚੋਂ ਆਈ ਆ, ਮੇਰਾ ਤਾਂ ਨਾ ਸਿਰ ਦੁਖਣ ਲੱਗ ਗਿਆ, ਨਾਲੇ ਮੇਰਾ ਵੱਧ ਗਿਆ ਬੀਪੀ, ਮੈਂ ਤਾਂ ਘੁੱਟ ਚਾਹ ਦੀ ਬਣਾ ਕੇ ਪੀਨੀ ਆਗੀ।
ਅੱਛਾ, ਹੁਣ ਤੇਰਾ ਬੀਪੀ ਵੱਧ ਗਿਆ ਹੈ। ਜਦ ਮੈਂ ਤੈਨੂੰ ਸੁਣਾਤੀਆਂ ਟਕੇ ਟਕੇ ਦੀਆਂ, ਅੱਜ ਜਿੱਦੇ ਜੱਗੀ ਨਾ ਫੌਜ ਚ ਆਇਆ ਉਹਨੂੰ ਪੁੱਛੀ ਤੇ ਮਾਮੇ ਨੇ ਕਦੇ ਕੀ ਦੁੱਖ ਸੁੱਖ ਕੱਟੇ ਨੇ ਮੰਮੀ ਨਾਲ। ਹਾਂ,
ਓਹੋ ਮਾਂ, ਮੈਂ ਹੁਣ ਆਈ ਆ, ਕਿਵੇਂ ਮੈਂ ਆਈ ਆ, ਮੈਨੂੰ ਹਾਲ ਚਾਲ ਤਾਂ ਕੀ ਪੁੱਛਣ, ਤੂੰ ਤਾਂ ਮੈਨੂੰ ਆਉਂਦੀ ਨੂੰ ਹੀ ਬੋਲਣ ਲੱਗ ਗਈ ਆਗੀ।
ਆਉਂਦੀ ਨੇ ਦਿਮਾਗ ਤਾਂ ਮੇਰਾ ਲੈ ਲੈ, ਜਾ ਚਾਹ ਦੀ ਘੁੱਟ ਕਰ ਲੈ।
ਹਾਂ ਚੱਲ ਠੀਕ ਆ।
ਕਿੱਥੇ ਆਈ ਐ, ਲੈ ਮੇਰੇ ਭਾਈ ਤੱਕ ਜਾਂਦੀ ਐ, ਅਕੇ ਮਾਮਾ ਆ ਗਿਆ, ਮਾਮਾ ਆ ਗਿਆ। ਮਾਮੇ ਨੇ ਮੈਨੂੰ ਬਥੇਰਾ ਦਿੱਤਾ, ਮੇਰੇ ਭਾਈ ਦਾ ਕਰਜ਼ਾ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਦੇ ਸਕਦੀ। ਵੱਡੀ ਆਈ ਐ ਮੇਰੇ ਭਾਈ ਨੂੰ ਕੁਛ ਕਹਿਣ ਵਾਲੀ। ਆ ਗਈ ਹੁਣ ਚੌਰੀ, ਹੁਣ ਮੁੰਡੇ ਨੇ ਛੁੱਟੀ ਆਉਣਾ, ਉਹਨੂੰ ਤਨਖਾਹ ਮਿਲਣੀ ਆ, ਹੁਣ ਆਪ ਆ ਗਈ ਦੱਦ ਲੱਗੀ ਹੋਈ।
ਲੈ ਲਾਈ ਦਿੰਨੀ ਆ ਫਟਾਫਟ ਝਾੜੂ ਕੱਢ ਹੀ ਦਿੰਨੀ ਆ। ਅੱਜ ਤਾਂ ਨਾ ਗਰਮੀ ਵੀ ਬਾਹਲੀ ਹੋਈ ਆ, ਧੁੱਪ ਉਹ ਇੰਨੀ ਚੜੀ ਪਈ ਆ। ਮਾਂ ਵੀ ਦੇਖ ਲਾ ਜਿੱਥੇ ਜਾਂਦੀ ਆ ਉੱਥੇ ਹੀ ਜਾ ਕੇ ਬਹਿ ਜਾਂਦੀ ਆ। ਉਹ ਮੈਨੂੰ ਕਹੀ ਜਾਊਗੀ, ਹਾਂ ਉਦੋਂ ਤਾਂ ਮੈਨੂੰ ਕਹਿੰਦੀ ਛੇਤੀ ਆ ਜਾ ਪੇਕਿਆਂ ਤੋਂ। ਆਹੋ ਬਹਾਨੇ ਇੰਨੇ ਲਾਉਂਦੀ ਆ ਨਾ ਇਹ ਬੁੜੀ ਵੀ, ਜਾਣ ਕੇ ਹੀ ਕਹਿੰਦੀ ਮੇਰੇ ਤਾਂ ਕੰਮ ਨਹੀਂ ਹੁੰਦਾ। ਆ ਲੋਕਾਂ ਦੇ ਕੌਲੇ ਕੱਛਣ ਨੂੰ ਬਥੇਰੀ ਭੱਜ ਲੈਂਦੀ ਆ, ਕਦੇ ਉਹਦੇ ਵੜ ਗਈ ਕਦੇ ਉਹਦੇ ਵੜ ਗਈ। ਹੁਣ ਦੇਖ ਲਾ, ਉਦੋਂ ਤਾਂ ਕਹਿੰਦੀ ਮੇਰੇ ਮੁੰਡੇ ਦਾ ਫੋਨ ਆਉਂਦਾ ਗਾ, ਉਹ ਤਾਂ ਕਹਿੰਦਾ ਮੈਂ ਛੁੱਟੀ ਆਉਣਾ, ਵੀ ਉਹ ਤਾਂ ਆ ਜਾਊ, ਤੂੰ ਤਾਂ ਘਰੇ ਬਹਿਣਾ ਸਿੱਖ ਲਾ। ਅਗਲ ਕਹਿਣਾ ਮੈਨੂੰ ਸਿਆਪੇ ਪਾਏ ਪਏ ਨੇ। ਫਿਰ ਐਂ ਨੀ ਵੀ ਨਾਲ ਮਾੜਾ ਮੋਟਾ ਆਪ ਵੀ ਹੱਥ ਹਿਲਾ ਲਾ ਹੈਂ। ਜੇ ਇਹਨੂੰ ਕੰਮ ਨੂੰ ਕਹਿ ਦਿੰਦੀ ਆ, ਫਿਰ ਤਾਂ ਕਹਿ ਦਿੰਦੀ ਆ ਮੇਰੇ ਤਾਂ ਗੋਡੇ ਗਿੱਟੇ ਦੁਖਦੇ ਨੇ, ਬਹਾਨੇ ਲਾ ਕੇ ਪਈ ਰਹੂਗੀ। ਚੱਲ ਕੋਈ ਨਾ ਭਾਈ, ਹੁਣ ਮੈਂ ਕੀ ਅੱਡੀਆਂ ਚੱਕ ਕੇ ਫਾਹਾ ਲਵਾਂ, ਜਿੰਨਾ ਕੁ ਮੇਤੋਂ ਹੁੰਦਾ ਮੈਂ ਕਰੀ ਜਾਂਦੀ ਆਗੀ।
ਸਿਆਪੇ ਸਾਰੇ ਮੇਰੀ ਜਾਨ ਨੂੰ ਪਾਏ ਹੋਏ ਨੇ। ਉੱਥੇ ਬੈਠੀ ਆ, ਉੱਥੇ ਦੇਖ ਲਾ ਭਾਬੀ ਜਦੀ ਕਹਿ ਦਿਆ ਕਰੇ ਝਾੜੂ ਲਾ ਦੇ, ਪੋਚਾ ਲਾ ਦੇ। ਤਾਂ ਹੀ ਤਾਂ ਐ ਕਿਹਾ, ਮੈਂ ਸੋਚਿਆ ਵੀ ਚੱਲ ਮਨਾ ਆਪਦੇ ਘਰ ਹੀ ਚੱਲਦੇ ਆ, ਆਪਦਾ ਘਰ ਆਪਦਾ ਹੀ ਘਰ ਹੁੰਦਾ। ਕਾਹਨੂੰ ਜਿੰਨਾ ਚਿਰ ਕਹਿੰਦੇ ਹੁੰਦੇ ਉੱਥੇ ਮਾਂ ਬਾਪ ਬੈਠੇ ਨੇ ਓਨਾ ਚਿਰ ਜਾਈਦਾ, ਬਾਅਦ ਚ ਉੱਥੇ ਕਿਹਨੇ ਜਾਣਾ ਕਿਹਨੇ ਨਾ।
ਯਾਰ ਕੰਮ ਤਾਂ ਮੈਂ ਫੇਰ ਜਾਇਆ ਨਾਲੇ ਮੈਂ ਤਾਈ ਨੂੰ ਮਿਲਿਆ, ਨਾਲੇ ਭਾਬੀ ਆਈ ਉਹਨੂੰ ਮਿਲਿਆ ਵਾਂ। ਵੀ ਭਾਬੀ ਸਤਿ ਸ੍ਰੀ ਅਕਾਲ।
ਲੈ, ਸਤਿ ਸ੍ਰੀ ਅਕਾਲ।
ਠੀਕ ਆ?
ਠੀਕ ਆ ਬਾਈ, ਬਸ ਜਿਹੜਾ ਟਾਈਮ ਲੰਘੀ ਜਾਂਦਾ ਤੈਨੂੰ ਪਤਾ ਹੀ ਹੈਗਾ।
ਹਾਂ। ਅੱਛਾ ਹੋਰ?
ਤੈਨੂੰ ਪਤਾ ਤਾਂ ਹੈਗਾ ਮਾਂ ਗੀ ਸਾਡੀ, ਉਹ ਘਰੇ ਨਹੀਂ ਬਹਿੰਦੀ ਹੈਗੀ, ਉਹ ਪਤਾ ਨਹੀਂ ਇੱਥੇ ਕਿਹਦਾ ਭੋਗ ਆ, ਪਤਾ ਨਹੀਂ ਕੀ ਆਗਾ, ਉੱਥੇ ਚਲੀ ਗਈ ਆਗੀ।
ਹਾਂ। ਅੱਛਾ।
ਤੈਨੂੰ ਪਤਾ ਉਹਦਾ ਕਿਹੜਾ ਘਰੇ ਪੈਰ ਲੱਗਦਾਗਾ। ਹੋਰ ਤੂੰ ਦੱਸ ਕਿਵੇਂ ਆ, ਠੀਕ ਆ?
ਠੀਕ ਵਧੀਆ। ਮੈਂ ਕਿਹਾ ਚੱਲ ਭਾਬੀ ਆਊਗੀ ਮਿਲਿਆ ਵਾਂ, ਵੀਰਾ ਸਰਦਾਰ ਦੂ ਦੇ ਗਿਆ, ਛੁੱਟੀ ਹਟਿਆ ਆਊਗਾ।
ਬੇ ਬਾਈ ਉਹਨੇ ਕਿੱਥੇ, ਕਹਿੰਦਾ ਤਾਂ ਹੈਗਾ ਸੀ ਮੈਂ ਆਉਂਗਾ, ਹੁਣ ਜਦੋਂ ਆਊਗਾ ਉਹਦਾ ਆਏਗਾ ਦਾ ਹੀ ਪਤਾ ਲੱਗੂਗਾ।
ਹਾਂ। ਭਾਬੀ ਪਈ ਹੋਊਗੀ ਪੇਟੀ ਵਿੱਚ।
ਲੈ ਦੇਖ ਕਿਵੇਂ ਬੋਲਦਾ ਵੀ ਪੇਟੀ ਪਈ ਨਾ, ਉਹ ਕੀ ਲਿਆ ਲਿਆ ਰੱਖਦਾ ਘਰੇ। ਬੇ ਉਹਦੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਉਹ ਦਾਰੂਆਂ ਲੈ ਕੇ ਆਊਗਾ ਤੇਰੇ ਵਾਸਤੇ। ਆਹੋ ਤੂੰ ਵੀ ਖਾਣ ਪੀਣ ਦਾ ਹੀ ਆਗਾ, ਜਦੋਂ ਤੈਨੂੰ ਲਾਲਚ ਹੁੰਦਾ ਨਾ ਤਾਂ ਹੀ ਆਉਣਾ। ਊਂ ਤਾਂ ਜੇ ਮੈਂ ਉੱਥੇ ਕੱਲ ਦੇਖ ਲੈ ਬਾਜ਼ਾਰ ਗਈ, ਮੇਰੇ ਕੋਲ ਦੀ ਲੰਘ ਗਿਆ ਤੇ ਨਾਲੇ ਮੈਂ ਤੈਨੂੰ ਬਾਜ ਮਾਰੀ ਵੀ ਬਾਈ ਮੈਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਜਾ, ਉਰੋਂ ਤਾਂ ਮੇਰੇ ਵੱਲ ਪਿੱਛੇ ਮੁੜ ਕੇ ਵੀ ਨਹੀਂ ਦੇਖਿਆ ਹੈਗਾ ਵੀ ਭਾਬੀ ਬਾਜਾਂ ਮਾਰਦੀ ਆ।
ਉਹ ਭਾਬੀ ਮੈਂ ਨਹੀਂ ਧਿਆਨ ਕੀਤਾ ਉਸ ਟਾਈਮ, ਉਹ ਪਿੱਛੇ ਪਏ ਨੇ ਭਾਬੀ।
ਆਹੋ ਬੇ ਪਵਾਂ ਨਾ ਫਿਰ, ਜਦੋਂ ਤੁਸੀਂ ਗੱਲਾਂ ਹੀ ਇਹੋ ਜਿਹੀਆਂ ਕਰਦੇ ਹੋਗੇ ਹੈਂ। ਊਂ ਤਾਂ ਜਦੋਂ ਲੋੜ ਹੁੰਦੀ ਆ ਉਦੋਂ ਤਾਂ ਗਧੇ ਨੂੰ ਵੀ ਬਾਪ ਬਣਾ ਲੈਂਦੇ ਹੋ। ਊਂ ਨਹੀਂ ਤੂੰ ਕੌਣ ਮੈਂ ਕੌਣ।
ਉਹ ਨਹੀਂ ਭਾਬੀ, ਦੁੱਖ ਜੋ ਜਿਹੜੇ ਨਾਲ ਤਾਂ ਖੜਦੇ ਨੇ, ਵੀਰ ਦਾ ਕਿੰਨਾ ਦਾ ਕਰਦਾ, ਕੱਢ ਕੇ ਲਾ ਬੋਤਲ ਇੱਕ ਹੱਥ ਨਾਲ ਹੋਈ ਪਿਆ।
ਵੀਰੇ ਬੇ ਵੀਰੇ ਦਾ ਹੀ ਕਰਦਾ, ਸਾਡਾ ਨਹੀਂ ਕਰਦਾ ਹੈਗਾ। ਤੁਹਾਨੂੰ ਤਾਂ ਐ ਨਹੀਂ ਹੈਗਾ ਵੀ ਕਦੇ ਦੁੱਖ ਦੀ ਸੁੱਖ ਦੀ ਦੇ ਵਿੱਚ ਖੜ ਜਾਈਏ। ਕਦੇ ਤੁਸੀਂ ਮੈਨੂੰ ਕਿਹਾ ਵੀ ਭਾਬੀ ਜੇ ਕੋਈ ਚੀਜ਼ ਮੰਗਾਉਣੀ ਆ ਸ਼ਹਿਰੋਂ ਸਾਨੂੰ ਦੱਸ ਦਿਓ, ਕਦੇ ਕਿਹਾ ਤੇ?
ਭਾਬੀ ਤੈਨੂੰ ਵੀਹ ਵਾਰ ਦਾ ਬੁਲਾਇਆ ਰਾਹ ਦੇ ਵਿੱਚ, ਤੂੰ ਹੀ ਮੂੰਹ ਮੋਟਾ ਕਰਕੇ ਲੰਘ ਜਾਂਦੀ ਆ, ਕੀ ਕਰੀਏ?
ਆ ਬੱਸ ਕਰਿਆ ਕਰ ਬੇ, ਬੱਸ ਕਰਿਆ ਕਰ।
ਹਾਂ ਲੈ।
ਆ ਤੇਰੀ ਹੁਣ ਪੀਣ ਨੂੰ ਜੀਭ ਮੂਤਦੀ ਆ, ਹੋਰ ਕੁਛ ਨਹੀਂ ਹੈਗਾ ਤੈਨੂੰ।
ਉਹ ਨਹੀਂ ਭਾਬੀ, ਪੀਣ ਪੂਣ ਦਾ ਕੋਈ ਉਹ ਨਹੀਂ ਹੈਗਾ, ਫਿਰ ਸਾਡੀ ਭਾਬੀਆਂ ਤੂੰ ਤੈਨੂੰ ਲੰਘਦੇ ਘਰੇ ਸਤਿ ਸ੍ਰੀ ਅਕਾਲ ਬੁਲਾ ਕੇ ਲੰਘਦੇ, ਤਾਈ ਘਰੇ ਹੈਗੀ ਆ, ਉਹਨੂੰ ਪੁੱਛ ਕੇ ਜਾਂਦੇ ਆਂਗੇ।
ਆਹੋ ਪਤਾ ਹੀ ਆ ਤੂੰ ਮੈਨੂੰ ਕਿੰਨਾ ਕੁ ਉਹ ਕਰ ਦਾਂਗਾ। ਚੱਲ ਠੀਕ ਆ, ਤਾਈ ਤਾਂ ਹੈ ਨਹੀਂ ਘਰੇ, ਜਦੋਂ ਤਾਈ ਆ ਗਈ ਨਾ ਫੇਰ ਆ ਜੀ ਘਰੇ।
ਚੰਗਾ ਭਾਬੀ ਫਿਰ।
ਹਾਂ ਲੈ ਦੇਖ ਤਾਂ ਸਹੀ।